ਤੜਕਸਾਰ ਕਿਸਾਨਾਂ ਦੀ ਹੋਈ ਵੱਡੀ ਜਿੱਤ, ਟਰੈਕਟਰ ਕਰ ਲਏ ਸਟਾਰਟ, ਖੇਤਾਂ ਦੇ ਵਿੱਚ ਪਹੁੰਚ ਗਏ ਕਿਸਾਨ, ਪ੍ਰਸ਼ਾਸਨ ਦੇਖਦਾ ਹੀ ਰਹਿ ਗਿਆ, ਕਿਉਂਕਿ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭੀਟੇਵਾਲ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਗਈ ਸੀ, ਕਬਜ਼ਾ ਕੀਤਾ ਗਿਆ ਸੀ, ਪਰ ਉੱਥੇ ਹੀ ਕਿਸਾਨਾਂ ਨੇ ਅੱਜ ਵੱਡਾ ਇਕੱਠ ਕਰਕੇ ਟਰੈਕਟਰਾਂ ਦੇ ਨਾਲ ਉਹ ਕਬਜ਼ਾ ਬਹਾਲ ਕਰਵਾ ਲਿਆ। ਕਿਸਾਨਾਂ ਨੇ ਝੰਡੇ ਤੇ ਡੰਡੇ ਲੈ ਕੇ ਖੇਤਾਂ ਦੇ ਵਿੱਚ ਜਾ ਕੇ ਆਪਣੀ ਜਿੱਤ ਦੇ ਝੰਡੇ ਗੱਡ ਦਿੱਤੇ, ਪਰ ਦੂਜੇ ਪਾਸੇ ਹੁਣ ਡੀਐਸਪੀ ਕੁਲਵੰਤ ਸਿੰਘ ਕਹਿੰਦੇ ਕਿਸਾਨਾਂ ਦੇ ਉੱਤੇ ਕਾਰਵਾਈ ਕਰਾਂਗੇ। ਤਾਂ ਕਿਸਾਨਾਂ ਦੀਆਂ ਖੁਸ਼ੀਆਂ ਜ਼ਰੂਰ ਦੇਖਣ ਨੂੰ ਮਿਲੀਆਂ, ਪਰ ਇਹ ਖੁਸ਼ੀਆਂ ਕਿਤੇ ਚਿਹਰਿਆਂ ਦੇ ਉੱਤੇ ਮਾਯੂਸੀ ਨਾ ਲਿਆ ਦੇਣ। ਤਾਂ ਆਖਰ ਕਿਸਾਨ ਕੀ ਕਹਿ ਰਹੇ ਨੇ, ਇੱਕ ਵਾਰ ਤੁਹਾਨੂੰ ਕਿਸਾਨ ਆਗੂ ਦੀ ਜ਼ੁਬਾਨੀ ਸੁਣਾਉਂਦੇ ਆ। ਦੂਜੇ ਪਾਸੇ ਡੀਐਸਪੀ ਕੁਲਵੰਤ ਕੀ ਕੁਝ ਕਹਿ ਰਹੇ ਨੇ, ਕਿਹੋ ਜੀ ਕਾਰਵਾਈ ਦੀ ਗੱਲ ਕੀਤੀ ਹੈ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਵੱਲੋਂ ਗੱਲਬਾਤ ਕੀਤੀ ਹੈ।
ਬਹੁਤ ਦੁਖੀ ਹਾਂ ਕਿਉਂਕਿ ਭਗਵੰਤ ਮਾਨ ਸਰਕਾਰ ਨਾਲ ਮੀਟਿੰਗਾਂ ਲੱਗ ਗਈਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਲਗਭਗ ਸਾਡੀਆਂ ਸਤਾਰਾਂ ਅਠਾਰਾਂ ਮੀਟਿੰਗਾਂ ਲੱਗ ਚੁੱਕੀਆਂ। ਦਿੱਲੀ ਜੰਮੂ ਕਟੜਾ ਜਿਹੜਾ ਗੁਰਦਾਸਪੁਰ ਦੇ ਵਿੱਚ ਦੀ ਲੰਘਦਾ, ਅਸਲ ਦੇ ਵਿੱਚ ਆ ਵੀ ਦੋ ਹਜ਼ਾਰ ਤੇਰਾਂ ਐਕਟ ਲਾਗੂ ਆ, ਮਾਰਕੀਟ ਰੇਟ ਦਾ ਚਾਰ ਗੁਣਾ ਜਿਹੜਾ ਦੇਣਾ ਹੁੰਦਾ।
ਆ ਤੁਸੀਂ ਨਾ ਅਹ, ਤੁਸੀਂ ਜਿਹੜੀ ਗੱਲ ਕੀਤੀ ਆ ਲੰਘ ਦਾ, ਇੱਕ ਮਿੰਟ ਸਾਡੀ ਬੇਨਤੀ ਸੁਣੋ ਕਿ ਸਾਡੇ ਜ਼ਿਲ੍ਹੇ ਗੁਰਦਾਸਪੁਰ ਦਾ ਕੁੱਲ ਕਿੰਨਾ ਰਕਬਾ ਇਹਦੇ ਵਿੱਚ ਐਕਵਾਇਰ ਹੋ ਰਿਹਾ?
ਅੱਜ ਇਹਦੇ ਕੋਲ ਲਗਭਗ ਮੇਰੇ ਕੋਲ ਕਲੀਅਰ ਤਾਂ ਨਹੀਂ ਹੈਗਾ ਕੋਈ, ਮੇਰਾ ਖਿਆਲ ਆ ਵੀ ਚਾਰ ਪੰਜ ਹਜ਼ਾਰ ਕਿੱਲਾ ਇਹਦੇ ਵਿੱਚ ਹੋ ਰਿਹਾ। ਤੇ ਲਗਾਤਾਰ ਕਿਸਾਨਾਂ ਨੂੰ ਜਿਹੜੇ ਉਹ ਪੈਸੇ ਨਹੀਂ ਮਿਲ ਰਹੇ, ਕਿਉਂਕਿ ਕਿਸਾਨ ਜਿਹੜੇ ਅੜੇ ਬੈਠੇ ਆ ਉਹਦੇ ਵੀ ਮਾਰਕੀਟ ਰੇਟ ਦਾ ਚਾਰ ਗੁਣਾ ਤੇ ਸੱਤਰ ਪਰਸੈਂਟ ਲੋਕਾਂ ਦੀ ਸਹਿਮਤੀ ਤੇ ਨਾਲ ਤੀਹ ਪਰਸੈਂਟ ਯਾੜਾ ਪੱਤਾ, ਕਿਉਂਕਿ ਉਹ ਐਕਟ ਹੀ ਇੱਥੇ ਪੰਜਾਬ ਦੇ ਵਿੱਚ ਲਾਗੂ ਆ। ਪਰ ਉਹ ਸਾਈਡ ਦੀਆਂ ਧੱਜੀਆਂ ਉਡਾ ਕੇ ਭਗਵੰਤ ਮਾਨ ਸਰਕਾਰ, ਕੇਂਦਰ ਸਰਕਾਰ ਡੀਸੀ ਰੇਟ ਦੇ ਰਹੀ ਆ। ਸਾਨੂੰ ਵਾਰ-ਵਾਰ ਡੀਆਈਜੀ ਬਾਰਡਰ ਰੇਂਜ, ਡੀਸੀ ਗੁਰਦਾਸਪੁਰ ਕਹਿੰਦੇ ਵੀ ਤੁਸੀਂ ਪਟੀਸ਼ਨਾਂ ਪਾ ਦਿਓ। ਅਸੀਂ ਪਟੀਸ਼ਨਾਂ ਵੀ ਪਾਤੀਆਂ, ਪੰਤਾਲੀ ਦਿਨ ਇਹਨਾਂ ਲਏ ਸੀ, ਉਹਨੂੰ ਪੰਤਾਲੀ ਦਿਨ ਹੋ ਵੀ ਗਏ ਆ। ਜਿੱਦਣ ਅਸੀਂ ਰੇਲ ਤੇ ਗਏ ਆ ਉਦੋਂ ਵੀ ਇਹ ਮੰਨੇ ਵੀ ਚੱਲ ਠੀਕ ਆ, ਫੇਰ ਪਟੀਸ਼ਨਾਂ ਪਾਓ, ਸਾਨੂੰ ਪੰਤਾਲੀ ਦਿਨ ਹੋਰ ਦਿਓ। ਅਸੀਂ ਉੱਥੇ ਕਬਜ਼ਾ ਕਰਨਾ ਜਿੱਥੇ ਪੈਸੇ ਕਿਸਾਨਾਂ ਨੇ ਚੁੱਕ ਲਿਆ, ਅਸੀਂ ਉੱਥੇ ਕਰ ਲਓ, ਪਰ ਜਿਹੜੇ ਕਿਸਾਨ ਨੇ ਪੈਸੇ ਨਹੀਂ ਚੁੱਕੇ ਉੱਥੇ ਕਬਜ਼ਾ ਨਾ ਕਰੋ। ਮੰਨੇ ਆ ਸਾਡੇ ਕੋਲ ਡੀਆਈਜੀ ਬਾਰਡਰ ਰੇਂਜ ਤੇ ਡੀਸੀ ਜਿਹੜੇ ਗੁਰਦਾਸਪੁਰ ਆ, ਪਰ ਉਹਦੇ ਬਾਵਜੂਦ ਵੀ ਵੱਡੀਆਂ ਧਾੜਾਂ ਉਹ ਉਹਦੇ ਬਾਅਦ ਵੀ ਵੱਡੀਆਂ ਧਾੜਾਂ ਲਿਆ ਕੇ ਤੇ ਇੱਥੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ, ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਗਿਆ।
ਇਹ ਜਿਹੜੇ ਆਰਬੀਟੇਟਰ ਜਿਹੜੇ ਆਰਬੀਟੇਟਰ ਲੱਗਣੇ ਸੀ,
ਆਰਬੀਟ੍ਰੇਸ਼ਨ ਜਿਹੜਾ ਉਹ ਕਹਿੰਦੇ ਸਸਪੈਂਡ ਹੋ ਗਿਆ, ਉਹਦਾ ਫੇਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਾਇਆ, ਆਂਦੇ ਅਸੀਂ ਬਹਾਲ ਕਰਨਾ, ਅਈਆਂ ਕਰ ਲਓ ਕੋਈ ਗੱਲ ਨਹੀਂ, ਪਰ ਜਿੱਥੇ ਸੱਠ ਪਰਸੈਂਟ ਕੰਮ ਚੱਲਦਾ ਉੱਥੇ ਚਲਾਈ ਜਾਓ, ਚਾਲੀ ਪਰਸੈਂਟ ਹਾਲ ਦੀ ਘੜੀ ਛੱਡ ਦਿਓ। ਪਰ ਇਹ ਜਲਾਲਤ ਆ, ਕਿਸਾਨਾਂ ਨੂੰ ਦਬਾ ਕੇ ਐ ਪੂਰਾ ਉਹਨਾਂ ਦੀਆਂ ਪੱਗਾਂ ਲਾਹ ਕੇ ਰੋਕ ਕੇ ਥਾਣੇ ਡਰ ਕੇ ਕੀਤਾ ਜਾਂਦਾ।
ਚਟਾਲਾ ਸਾਹਿਬ, ਜਿੱਥੇ ਸੱਠ ਪਰਸੈਂਟ ਕੰਮ ਚੱਲਦਾ ਉਹਨਾਂ ਨੂੰ ਪੈਸੇ ਪੂਰੇ ਮਿਲ ਗਏ ਆ?
ਉਹ ਉਹਨਾਂ ਨੂੰ ਵੀ ਨਹੀਂ ਪੂਰੇ ਮਿਲੇ, ਉਹ ਵੀ ਉਹ ਵੀ ਚੁਕਾਏ ਇਹਨਾਂ ਨੇ। ਕੋਈ ਮੁਲਾਜ਼ਮ ਆ ਉਹਨੂੰ ਪੈਸੇ ਦਿੱਤੇ ਗਏ ਆ, ਕੋਈ ਆਪਣਾ ਨੰਬਰਦਾਰ ਆ ਉਹਨੂੰ ਪੈਸੇ ਦਿੱਤੇ ਗਏ ਆ, ਦਬਾਅ ਦੇ ਥੱਲੇ ਉਹਨਾਂ ਵਿਚਾਰਿਆਂ ਪੈਸੇ ਚੁੱਕੇ, ਰੋਂਦੇ ਉਹ ਵੀ ਆ। ਤੇ ਅਸੀਂ ਨਾ ਤੁਸੀਂ ਜਿਹੜੀ ਕਮਿਟਮੈਂਟ ਸਾਡੇ ਨਾਲ ਮੀਟਿੰਗਾਂ 'ਚ ਕਰਦੇ ਜੀ, ਉਸ ਕਮਿਟਮੈਂਟ ਦੇ ਉੱਤੇ ਪੂਰੇ ਉਤਰੋ। ਜੇ ਤੁਸੀਂ ਉਹ ਕਮਿਟਮੈਂਟ ਦੇ ਉੱਤੇ ਪੂਰੇ ਨਹੀਂ ਉਤਰਨਾ, ਤੇ ਕਿਸਾਨਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਅੱਜ ਅਸੀਂ ਗਾਂਹ ਵਧਣ ਲੱਗੇ ਆ। ਜਿੱਥੇ ਪਰਸੋਂ ਸਤਾਈ ਤਰੀਕ ਨੂੰ ਕਬਜ਼ਾ ਕਰ ਕੇ ਗਏ ਆ, ਅੱਜ ਉੱਥੇ ਅਸੀਂ ਕਬਜ਼ਾ ਕਰਾਂਗੇ। ਸ਼ਾਂਤਮਈ ਢੰਗ ਨਾਲ ਅੱਗੇ ਆਪਣੀਆਂ ਜ਼ਮੀਨਾਂ ਲਈ ਵਧਾਂਗੇ। ਜੇ ਸਰਕਾਰ ਕੋਈ ਵਾਧਾ ਘਾਟਾ ਕਰਦੀ ਆ ਤੇ ਜ਼ਿੰਮੇਵਾਰੀ ਭਗਵੰਤ ਮਾਨ ਸਰਕਾਰ ਦੀ ਆ। ਫਿਰ ਸਾਰੇ ਪੰਜਾਬ ਦੇ ਵਿੱਚ ਸਵੇਰੇ ਅੱਗ ਲੱਗੀ।
ਕਿਸਾਨ
ਬਿਲਕੁਲ ਖਾਸ ਕਰਕੇ ਚੁਣਿਆ ਜੀ, ਕਿਉਂਕਿ ਗੁਰੂ ਪਾਤਸ਼ਾਹ ਦਾ ਸਿਧਾਂਤ ਸੀਗਾ, ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਇਸੇ ਮੁਗਲੀਆ ਹਕੂਮਤ ਦੇ ਖਿਲਾਫ ਜਿਹੜੀ ਹੈ ਜੰਗ ਦਾ ਡੰਕਾ ਵਜਾਇਆ ਤੇ ਆਪਣਾ ਆਪ ਨਿਛਾਵਰ ਕਰਕੇ ਇਸ ਕਾਇਨਾਤ ਨੂੰ ਇੱਕ ਸੰਦੇਸ਼ ਦਿੱਤਾ। ਸ਼ਹੀਦੀ ਪੁਰਬ ਦੇ ਦਿਹਾੜੇ ਦਾ ਪ੍ਰਸ਼ਾਸਨ ਜਿਹੜੇ ਰੂਪ ਦੇ ਵਿੱਚ ਸਾਨੂੰ ਕਹਿ ਰਿਹਾ, ਉਹ ਬਿਲਕੁਲ ਲੋਕਾਂ ਨੂੰ ਭੜਕਾਊ ਤਰੀਕੇ ਦੇ ਨਾਲ ਦਿੱਤੇ ਜਾ ਰਹੇ ਨੇ। ਕੋਈ ਰਸਤਾ ਨਹੀਂ ਰੁਕਿਆ ਹੈਗਾ, ਕਿਸੇ ਤਰੀਕੇ ਦੀ ਕੋਈ ਵੀ ਅੜਚਨ ਕਿਤੇ ਵੀ ਸੜਕ ਤੇ ਨਹੀਂ ਹੈ। ਬਹੁਤ ਵਧੀਆ ਤਰੀਕੇ ਨਾਲ ਆਵਾਜਾਈ ਚੱਲ ਰਹੀ ਪਈ ਆ ਤੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਤੇ ਪਾਤਸ਼ਾਹ ਦੇ ਘਰ ਤੋਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਗੁਰਦੁਆਰਾ ਭਿੱਟੇਵੱਟ ਸਾਹਿਬ ਤੋਂ ਚੱਲੇ ਆ। ਪਾਤਸ਼ਾਹ, ਤੁਸੀਂ ਮਹਾਨ ਹੋ, ਤੁਹਾਨੂੰ ਤੱਤੀ ਤਵੀ ਮਿਲੀ ਆ ਤੇ ਸਾਨੂੰ ਇਹ ਤੱਤੀ ਰੇਤਾ ਜਿਹੜੀ ਆ ਤੇ ਤੱਤੀਆਂ ਜ਼ਮੀਨਾਂ ਦੇ ਵਿੱਚ ਸਿਰਫ ਰੰਗਾਂ ਦਾ ਫਰਕ ਪਿਆ ਤੇ ਮੁਗਲਾਂ ਨੇ ਟੋਪੀਆਂ ਲਾਹ ਕੇ ਪੱਗਾਂ ਬੰਨ੍ਹੀਆਂ ਨੇ, ਮੁਗਲਾਂ ਨੇ ਹੁਣ ਮੁੱਛਾਂ ਰੱਖ ਲਈਆਂ ਨੇ ਤੇ ਦਾੜ੍ਹੀਆਂ ਤੋਂ ਮੁੱਛਾਂ ਤੱਕ ਆ ਗਏ ਨੇ। ਮੁਗਲਾਂ ਦੇ ਨਾਲੋਂ ਘੱਟ ਅਤਿਆਚਾਰ ਜਿਹੜਾ ਉਹ ਇਸ ਧਰਤੀ ਤੇ ਨਹੀਂ ਹੁੰਦਾ ਪਿਆ, ਜਿੱਥੇ ਕਿਸਾਨ ਮਰ ਰਿਹਾ, ਜਿੱਥੇ ਮਜ਼ਦੂਰ ਮਰ ਰਿਹਾ, ਜਿੱਥੇ ਛੋਟਾ ਵਪਾਰੀ ਮਰ ਰਿਹਾ, ਛੋਟਾ ਦੁਕਾਨਦਾਰ ਮਰ ਰਿਹਾ, ਜਿੱਥੇ ਸਾਡੀ ਐਜੂਕੇਸ਼ਨ ਮਰ ਰਹੀ ਆ, ਸਾਡੀਆਂ ਸਿਹਤ ਸਹੂਲਤਾਂ ਮਰਦੀਆਂ ਪਈਆਂ, ਉੱਥੇ ਗੁਰੂ ਅਰਜਨ ਪਾਤਸ਼ਾਹ ਦੇ ਸਿਧਾਂਤ ਨੂੰ ਅੱਜ ਅੱਗੇ ਤੋਰ ਕੇ ਬਿਲਕੁਲ ਸਹੀ ਰਸਤੇ ਤੇ ਜਾ।
ਅੱਜ ਦੇ ਮਸਲੇ ਤੇ ਗੱਲ ਕਰੀਏ, ਤੁਸੀਂ ਇਹਨੂੰ ਪੂਰ ਦਿੰਦੇ ਹੋ, ਪ੍ਰਸ਼ਾਸਨ ਫੇਰ ਆ ਕੇ ਨਵੇਂ ਸਿਰਿਓਂ ਬਣਾ ਦਿੰਦਾ, ਇਹ ਕਿੱਥੇ ਗੱਲ ਮੁੱਕੇਗੀ?
ਇਹ ਗੱਲ ਪ੍ਰਸ਼ਾਸਨ ਦੇ ਹੱਥ ਵਿੱਚ ਹੈ ਕਿ ਪ੍ਰਸ਼ਾਸਨ ਨੇ ਕਿੱਥੇ ਮੁਕਾਉਣੀ। ਲਗਭਗ ਸਾਢੇ ਤਿੰਨ ਸਾਲ ਦਾ ਸਮਾਂ ਜਿਹੜਾ ਬੀਤ ਚੱਲਿਆ ਇਹਦੇ ਉੱਤੇ, ਲਗਾਤਾਰ ਝੂਠੀਆਂ ਕਵਾਇਫਾਂ ਦੇਣੀਆਂ, ਲਗਾਤਾਰ ਝੂਠੀਆਂ ਗੱਲਾਂ ਕਰਨੀਆਂ ਔਰ ਐਡੇ ਵੱਡੇ ਅਫਸਰਾਂ ਵੱਲੋਂ ਐਡੇ ਉੱਚੇ ਅਹੁਦਿਆਂ ਤੇ ਬਹਿ ਕੇ ਝੂਠੀਆਂ ਗੱਲਾਂ ਕਰਨੀਆਂ, ਇਹ ਪ੍ਰਸ਼ਾਸਨ ਦੇ ਹੱਥ ਆ। ਪ੍ਰਸ਼ਾਸਨ ਚੜ੍ਹ ਕੇ ਆਉਂਦਾ ਰਹੇਗਾ। ਅਸੀਂ ਮੰਨੂ ਦੇ ਸੋਇਆਂ ਵਾਂਗ ਸਾਡੀ ਦਾਤਰੀ ਹੈ ਤੇ ਅਸੀਂ ਵੱਧਦੇ ਰਵਾਂਗੇ ਸੋਇਆਂ ਵਾਂਗ। ਜਿੰਨੀ ਵਾਰੀ ਪੁੱਟਣਗੇ, ਜਿੰਨੀ ਵਾਰੀ ਆਉਣਗੇ, ਓਨੀ ਵਾਰੀ ਉਹਨਾਂ ਦੇ ਮੁੜ ਕਬਜ਼ੇ ਬਹਾਲ ਕਰਾਂਗੇ।
ਜਥੇਬੰਦੀ ਇਹਨਾਂ ਜ਼ਮੀਨਾਂ
ਨਹੀਂ, ਅੱਜ ਸਾਨੂੰ ਪਤਾ ਲੱਗਿਆ ਸੀਗਾ, ਆਪਾਂ ਅ, ਆਏ ਵੀ ਸੀਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਕੋਈ ਗੱਲਬਾਤ ਨਹੀਂ ਕੀਤੀ। ਤੇ ਬਾਕੀ ਹੁਣ ਜੋ ਵੀ ਇਹਨਾਂ ਨੇ ਕੀਤਾ ਉਹਦਾ ਆਪਾਂ ਦੇਖ ਲਾਂਗੇ ਮੌਕਾ ਤੇ, ਜੋ ਵੀ ਐਸ ਪਰਲਾ ਕਾਰਵਾਈ ਬਣਦੀ ਕਰਾਂਗੇ।
ਇੱਥੇ ਕੋਈ ਸਿਵਲ ਪ੍ਰਸ਼ਾਸਨ ਅਧਿਕਾਰੀ ਆਇਆ, ਕੋਈ ਮੌਕੇ ਤੇ ਕੋਈ ਕਿਸਾਨਾਂ ਨਾਲ ਗੱਲਬਾਤ ਹੋਈ ਅੱਜ?
ਉਹ ਨੈਚੁਰਲੀ ਜਦੋਂ ਵੀ ਦੇਖੋ ਜੀ, ਕਿਸਾ- ਪਹਿਲਾਂ ਵੀ ਇਦਾਂ ਹੀ ਹੁੰਦਾ ਰਿਹਾ ਜੀ ਕਿਸਾਨਾਂ ਨਾਲ, ਜਦੋਂ ਵੀ ਕੋਈ ਗੱਲ ਹੈ ਸਿਵਲ ਦੇ ਵੀ ਅਧਿਕਾਰੀ ਆਉਂਦੇ ਆ, ਅਸੀਂ ਵੀ ਆਉਂਦੇ ਹਾਂ ਵੀ ਚਲੋ ਜੋ ਕੋਈ ਮਸਲਾ ਆ ਉਹਦਾ ਗੱਲਬਾਤ ਨਾਲ ਹੱਲ ਕੱਢਿਆ ਜਾਵੇ। ਤੇ ਪਹਿਲਾਂ ਵੀ ਹੁੰਦੀਆਂ ਰਹੀਆਂ ਮੀਟਿੰਗਾਂ, ਹੁਣ ਵੀ ਅੱਜ ਵੀ ਇਹਨਾਂ ਦੀ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ।
ਤਾਂ ਤੁਸੀਂ ਦੇਖਿਆ ਤੇ ਤੁਸੀਂ ਸੁਣਿਆ, ਇੱਕ ਪਾਸੇ ਕਿਸਾਨ ਆਗੂ ਕਹਿੰਦੇ ਅਸੀਂ ਆਪਣੀ ਜ਼ਮੀਨ ਦੇ ਉੱਤੇ ਕਬਜ਼ਾ ਨਹੀਂ ਹੋਣ ਦੇਵਾਂਗੇ ਜਦੋਂ ਤੱਕ ਸਾਨੂੰ ਸਾਡਾ ਮੁਆਵਜ਼ਾ ਨਹੀਂ ਮਿਲਦਾ, ਜਦੋਂ ਤੱਕ ਸਾਨੂੰ ਪੈਸੇ ਨਹੀਂ ਮਿਲਦੇ ਉਦੋਂ ਤੱਕ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ। ਪ੍ਰਸ਼ਾਸਨ ਕਹਿੰਦੇ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ। ਪਰ ਦੂਜੇ ਪਾਸੇ ਡੀਐਸਪੀ ਕਹਿੰਦੇ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਇਕੱਠ ਦੇ ਜ਼ੋਰ ਦੇ ਉੱਤੇ ਇਹ ਟਰੈਕਟਰਾਂ ਦੇ ਨਾਲ ਖੇਤਾਂ ਦੇ ਵਿੱਚ ਮੁੜ ਕਬਜ਼ਾ ਬਹਾਲ ਕਰਵਾਇਆ ਗਿਆ, ਤਾਂ ਇਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਤਾਂ ਆਖਰ ਕੀ ਕਿਸਾਨ ਆਪਣੀ ਜਗ੍ਹਾ ਦੇ ਉੱਤੇ ਸੱਚੇ ਨੇ? ਕੀ ਕਿਸਾਨਾਂ ਨੂੰ ਵਾਕਈ ਮੁਆਵਜ਼ਾ ਨਹੀਂ ਦਿੱਤਾ? ਕੀ ਵਾਕਈ ਹੀ ਪ੍ਰਸ਼ਾਸਨ ਧੱਕੇ ਦੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ? ਕਿਸਾਨਾਂ ਦੇ ਵੱਲੋਂ ਇਲਜ਼ਾਮ ਵੱਡੇ ਲਗਾਏ ਗਏ ਨੇ। ਆਖਰ ਕੌਣ ਸੱਚ ਤੇ ਕੌਣ ਝੂਠ ਬੋਲ ਰਿਹਾ?